ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਨਾਲ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਨੂੰਨੇ ਕੋਲੇ ਅੱਜ ਆਏ ਸੀ ਤੇ ਆਂਡੇ ਉਂਡੇ ਜੋੜੇ ਜਿਹੜੇ ਲਾਈ ਬੈਠਾ ਇਹ। ਆਹ ਦੇਖ ਬੈਠੀ ਆ, ਦਿਖਾ ਦੀ ਮਾੜਾ ਜਿਹਾ।
ਪੈਂਦੀ ਆ ਇਹ ਤਾਂ।
ਚੱਲ ਨਾ ਛੇੜ, ਕੋਈ ਬੈਠੀ ਰਹਿਣ ਦੇ। ਤੇ ਕਿਹੜੇ ਤੇਰੇ ਕਿਹੜੀ ਖੱਟੀਆਂ ਦੀ ਆ?
ਹਾਂ, ਟੀਰੀ
ਕਾਲੀ ਨੋਕ ਦੀ। ਦੇਖੀ ਦੇਖੀ। ਤੇ ਉਹ ਬੈਠਾ ਬਲੈਕ ਹੀ ਦਾ ਪਿਆ ਉਹ। ਗੋਲੀ ਰੋਜੀ ਲਾਲ ਚੀਨਾ ਤੇ ਚੀਤਲੇ ਚੂਤਲੇ ਵਿੱਚ ਹੀ ਆ ਸਾਰੇ, ਹਰੜ ਹੁਰੜ ਸਾਰੇ ਵਿੱਚ ਹੀ ਦਰੜ ਫਰੜ ਤੁਰੇ ਫਿਰਦੇ ਆ।
ਗੋਲੀ ਆ, ਗੋਲੀ ਦੀ ਵੀ ਧਾਰਨ ਵਾਲੇ ਆਂਡੇ।
ਤੇ ਉਧਰਲੇ ਖੁੱਡੇ 'ਚ ਵੀ ਬਾਈ ਰੱਖੇ ਵੇ ਆਂਡੇ ਉਂਡੇ, ਉਧਰ ਵੀ ਚੱਲ ਕੇ ਦਿਖਾਉਂਦੇ। ਪਹਿਲਾਂ ਇੱਧਰਲੇ ਦੇਖ ਲਓ ਸਾਰੇ। ਆ ਟਰੇ ਰੱਖਤੀ ਇਹਨੇ ਦਾਣਿਆਂ ਦੀ ਭਰ ਕੇ, ਕੁਝ ਕੁਝ ਉਹਨਾਂ ਟਾਈਮ ਭਰਦੇ ਆ। ਤੇ ਬੱਚੇ ਕਰ ਲਏ ਬੰਦ, ਹੁਣ ਅਗਲੇ ਸੀਜ਼ਨ ਬਾਜੀ ਛੱਡਾਂਗੇ। ਇੱਕ ਤਾਂ ਗੋਲੀ ਛੱਡਾਂਗੇ, ਇੱਕ ਉਹ ਸਾਹਮਣੇ ਬੈਠਾ ਚਿੱਟੀਆਂ ਦਾ ਬੱਚਾ, ਤੇ ਰੋਜੀ ਚਲੋ ਉਹ ਵੇਖ ਲਾਂਗੇ, ਕੋਈ ਨਹੀਂ, ਵੇਟ ਵੂਟ ਦਾ ਹੋਇਆ ਤਾਂ ਉਦੋਂ ਤੱਕ ਵਧੀਆ ਬਣ ਗਈ ਨਾ ਬੱਚੇ ਬੱਚੇ ਨਾ ਇਹਨੂੰ ਬੱਚਿਆਂ 'ਚ ਪਾਈ।
ਰੋਜੀ ਵੀ ਛੱਡਾਂਗੇ।
ਫਿਰ ਇੱਕ ਬੱਚਾ ਆ ਬੈਠਾ ਬਾਈ, ਤਿੰਨ ਚਾਰ ਬੱਚੇ ਆ ਸਾਰੇ, ਆਪਾਂ ਬਾਜੀ ਛੱਡਾਂਗੇ ਅਗਲੇ ਸੀਜ਼ਨ, ਠੀਕ ਆ। ਬਸ ਵਾਹਿਗੁਰੂ ਕਰੇ ਚੜ੍ਹਦੀ ਕਲਾ 'ਚ ਰਹਿਣ ਸਾਰੇ ਇਹ ਸੈੱਟ ਵੈਟ। ਕੋਈ ਨਹੀਂ, ਫਿਰ ਧੱਕ ਪਾ ਕੇ ਛੱਡਾਂਗੇ ਆਪਾਂ, ਤਿੰਨ ਚਾਰ ਛੱਡਾਂਗੇ। ਹੋਰ ਵੀ ਬਾਕੀ ਜਿਹੜੇ ਕਢਾਵਾਂਗੇ ਉਹ 'ਚੋਂ ਵਧੀਆ ਜਿਹੜੇ ਉੱਡਣਗੇ।
ਆ ਕਾ ਵੀ ਛੱਡਣਾ ਝੋਟਾ ਲਿਆ, ਦਾਫਰ ਸਾਹਿਬ ਹੋਇਆ ਫਿਰਦਾ, ਦਾਫਰ ਸਾਹਿਬ ਹੋਇਆ।
ਇੱਕ ਬਈ ਆ ਰਿਹਾ ਪੱਠਾ ਸੱਚ, ਇਹ ਇਹਨੇ ਪਹਿਲਾਂ ਹੀ ਬੰਦ ਕਰ ਲਿਆ ਸੀ ਕਿਉਂਕਿ ਨਾ ਇਹ ਪੰਜ ਪੰਜ ਛੇ ਛੇ ਕਲੀ ਦਾ ਹੋ ਗਿਆ ਸੀਗਾ, ਕਿਉਂਕਿ ਇਹ ਸਾਰਿਆਂ ਨਾਲੋਂ ਵੱਡਾ ਨਾ, ਇਹ ਪਹਿਲੀਆਂ ਝੋਲੀਆਂ ਜਿਹੜੀਆਂ ਕੱਢੀਆਂ ਸੀ ਕਬੂਤਰਾਂ ਨੇ, ਉਹਨਾਂ ਦਾ ਇਹ ਬੱਚਾ। ਲੈ ਕੱਦ ਦੇਖੋ ਕਿੱਡਾ ਵੱਡਾ ਨਾ, ਇੱਥੇ ਲਾ ਕੇ ਦਿਖਾਈ ਬਾਹਣ ਫੜ ਕੇ ਆਪਦੀ ਬਾਹਣ ਲਾ ਕੇ ਦਿਖਾ,
ਅੱਛਾ,
ਦਿਖਾਉਂਦਾ ਬਈਆ। ਬਾਹਰ ਲਿਆ, ਬਾਹਰ ਲਿਆ।
ਦੋ ਐਡਾ ਤਾਂ ਹੈਗਾ ਗੱਲ
ਚਲੋ ਐਡਾ ਤਾਂ ਹੈ ਨਹੀਂ ਬਾਈ। ਕਈ ਕਬੂਤਰ ਨਾ, ਇੱਕ ਮੈਂ ਵੀਡੀਓ ਦੇਖੀ ਪੀਰਕੋਟ ਵਾਲਿਆਂ ਦੀ, ਮੱਲਾ ਕੋਈ ਬੰਦਾ ਕਹਿੰਦਾ ਪੀਰਕੋਟਾਂ ਬਲੱਡ ਲੈਣ, ਅੰਦਰ ਇੱਥੋਂ ਹੱਥ ਤੋਂ ਲੈ ਕੇ ਉਹਦਾ ਮੂੰਹ ਇੱਥੇ ਹੱਥ ਉਂਗਲਾਂ ਤੱਕ ਸੀ ਤੇ ਪੂਛ ਇੱਥੋਂ ਤੱਕ ਸੀਗੀ ਉਹਦੀ ਕੂਹਣੀ ਤੱਕ। ਇੰਨੇ ਲੰਮੇ ਲੰਮੇ ਕਬੂਤਰ ਹੈਗੀ ਆ ਨਸਲ ਦਾ ਲੋਕਾਂ ਕੋਲੇ, ਹਨਾ। ਤੇ ਬਾਕੀ ਬਾਈ ਅੱਜ ਛੱਡਿਆ ਸੀਗਾ ਆਪਾਂ ਜਿਹੜਾ ਟੂਸੇ ਬੈਠ ਵਾਲਾ ਜਿਹੜਾ ਬਾਜੀ ਛੱਡਿਆ ਸੀ ਕਬੂਤਰ, ਅੱਜ ਜਿਹੜਾ ਆਇਆ ਸੀ ਦੋ ਢਾਈ ਘੰਟੇ ਵਧੀਆ ਉੱਡਿਆ ਆ ਤੇ ਆ ਕੇ ਬਹਿ ਗਿਆ ਵਧੀਆ, ਛਤਰੀ ਤੇ ਆ ਗਿਆ। ਤੇ ਮੌਸਮ ਅੱਜ ਹੈਗਾ ਥੋੜ੍ਹਾ ਜਿਹਾ ਖਰਾਬ ਜਿਹਾ, ਦੇਖ ਲਓ ਹਵਾ ਹੀ ਚੱਲਦੀ ਆ, ਦੇਖੋ ਫਿਰ ਲੈ ਉਹਦੇ ਝੰਡੇ ਹਿੱਲੀ ਜਾਂਦੇ। ਖੋਲੀ ਇਹਨੇ ਇੱਧਰਲਾ ਵੀ ਦਿਖਾਈਏ। ਅੱਛਾ ਇੱਧਰ ਸ਼ਾਹ ਅੱਖੀ ਦੇ ਆਂਡੇ ਧਰੇ ਹੋਏ ਬਾਈ, ਦੇਖ ਲਓ, ਠੀਕ ਆ ਜੀ। ਤੇ ਟਰੇ ਲਿਆ ਬਾਈ, ਸਫਾਈ ਸਫੂਈ ਕੀਤੀ ਆ ਉਹਨੇ ਅੱਜ ਹੀ ਕੀਤੀ ਆ?
ਰੱਖੀ ਫਿਰ। ਹਾਂ,
ਨਹੀਂ ਨਹੀਂ ਵਧੀਆ। ਹੋਰ ਵੀ ਧਰੇ ਕਿਸੇ ਨੇ? ਇੱਕ ਆ ਇੱਥੇ ਧਰਿਆ ਚੀਨਾ ਰੋਜੀ, ਅੱਛਾ ਦੂਜਾ ਇਹ ਰੋਜੀ ਦਾ।
ਖੱਟੀਆਂ ਦਾ ਦੇਖ ਲਓ ਬਈ ਚੰਗੀ ਤਰ੍ਹਾਂ। ਲੈ ਇੱਕ ਨੇ ਇੱਥੇ ਕਿ ਜਿੱਧਰ ਵੇ ਆ ਬੈਠਾ ਸੀ ਹੁਣੇ, ਕਿਹੜਾ ਪਤਾ ਨਹੀਂ ਕਿਹੜਾ ਸੀ।
ਨਹੀਂ ਧਰੇ। ਕਬੂਤਰੀ ਚੀਨੀ ਧਰਨ ਵਾਲੀ ਇਹਦੇ।
ਅੱਛਾ ਅੱਛਾ, ਆਹੀ ਹੈ ਬਈ ਇੱਧਰ ਤਾਂ। ਅਗਲਾ ਅੰਡਾ ਮਿਲਿਆ ਕਿਸੇ ਨਾਲ?
ਨਾ, ਇਹ ਉਧਰ ਕੁੱਟਦਾ ਸੀ ਯਾਰ।
ਅੱਛਾ, ਉਹੀ ਛੱਡਤਾ। ਅੱਛਾ, ਆਹ ਛਾਖੀ ਨਾਲ ਮਿਲਿਆ ਵਿਆ।
ਆਵੇ ਚਿੱਟੀਆਂ ਦਾ ਆਵੇ, ਜਿਹਦੇ ਕਾਲਾ ਸਿਰ ਕੀਤਾ ਆਵੇ, ਆਵੇ ਦਾਣੇ ਖਾਈ ਜਾਂਦਾ ਆਵੇ, ਖੱਟੀ ਠਾਲ ਵਾਲਾ।
ਅੱਛਾ, ਹਾਂ, ਇਹਨਾਂ ਦੇ ਉੱਡੇ ਪਹਿਲਾਂ ਆਈ ਕਿ ਨਵਾਂ?
ਕੀ ਉਹ ਉਹਨਾਂ ਨੇ ਡਾਏ ਨਹੀਂ। ਨਾ, ਨਹੀਂ ਉੱਡੇ, ਪਹਿਲੀ ਨਵਾਂ ਹੀ ਲਾਇਆ।
ਨਹੀਂ ਤੂੰ ਮੇਰੀ, ਅੱਛਾ ਤੂੰ ਤੇਰੀ ਗੱਲ ਕਰਦਾ ਮੈਂ।
ਹਾਂ, ਆਪਾਂ ਤਾਂ ਨਵਾਂ ਹੀ ਲਾਇਆ ਤੇ ਉਹੀ ਲਾਇਆ ਸੀ।
ਰੋਜੀ ਨਾ ਮਿਲ ਗਿਆ ਪਹਿਲਾਂ ਇਹਦੇ ਨਾਲ ਹੀ ਉਹ ਚੀਨਾ ਜਿਹਾ ਕੱਢਿਆ ਵਾ।
ਇਹੀ ਸੀ ਸਵਾਹ ਰੰਗਾ। ਹਾਂ ਹਾਂ
ਠੀਕ ਆ। ਅੱਛਾ ਬਈ, ਆਹ ਰੋਜੀ ਨਾਲ ਆਹ ਮਿਲਿਆ ਵਾ ਸਵਾਰੰਗਾ ਜਿਹਾ। ਕਿਹਦਾ ਹੈ? ਰੋਜੀ ਦਾ।
ਹਾਂ, ਉਹ ਵੀ ਮੈਂ ਕਹਿੰਦਾ ਪੁੱਠਾ ਉਹ ਤੇ ਲੱਗਾ।
ਇਹ ਪੁੱਠਾ ਲੱਗਿਆ ਵਾ ਨਾ, ਕਿੱਥੇ ਲੱਗਿਆ? ਠੀਕ ਆ। ਹੈਲੋ,
ਕੀ ਹਾਲ ਚਾਲ ਦੋਸਤੋ?
ਕਿਵੇਂ?
ਮੀਟ ਮਾਈ ਭਾਂਜਾ ਨਵਾਬ।
ਹੂੰ, ਕਿਵੇਂ ਆ? ਉਹਨੇ ਰੋਣ ਲੱਗ ਗਿਆ, ਰੋਣ ਲੱਗ ਗਿਆ।
ਹੈਲੋ ਕਰ ਦੋ ਚੱਲ ਕੋਈ ਨਹੀਂ, ਨਹੀਂ ਨਹੀਂ ਪੁੱਤ, ਕੋਈ ਨਹੀਂ।
ਉਹ ਕੈਮਰੇ ਤੋਂ ਡਰਦਾ।
ਕੁਛ ਨਾ ਭਰਾਵਾ, ਬਹੁਤ ਕੱਚਾ।
ਇਹ ਬਈ ਗੋਰੀ ਦਾ ਭਾਂਜਾ ਵਾ। ਹਾਂ, ਨਹੀਂ ਪੁੱਤ, ਨਹੀਂ ਕੁਛ ਕਹਿੰਦੇ।
ਨਹੀਂ ਨਹੀਂ, kabootar ਦਿਖਾ ਦੇ ਇੱਕ ਅੱਧਾ ਯਾਰ, ਉਹੀ ਤੇ ਭਰਾ ਦਿਖਾਈ ਇੱਕ ਅੱਧਾ ਉਹੀ ਆਵੇ ਪੁੱਤ ਆਵੇ।
ਓਏ ਆ ਦੀ ਆ ਲੈ, ਫੜ ਲੈ ਯਾਰ ਇਧਰੋਂ।
ਬਰਾਬਰ ਬ੍ਰੈਡ ਲੈਣ
ਓ ਮਾਮੂ ਕੋਲ ਕਿੰਨੇ ਮਾਊ ਨੇ ਨਹੀਂ ਉਹ
kabootar ਆ ਗੁੜਕਦਾ ਬਹੁਤ।
ਤਿੰਨ ਤਾਂ ਰਹਿ ਗਈਆਂ ਹਨਾ। ਅੱਛਾ, ਪੱਠਾ ਉਹ ਆਪਣਾ ਬਈ ਆ ਵੀ ਇਹਦੇ ਕੋਲ ਪੱਠਾ ਬਹੁਤ ਵਧੀਆ ਉੱਡਦਾ ਰਿਹਾ ਵਾ।
ਹੂੰ,
ਯਾਰ ਮੌਸਮ ਬਾਰੇ ਪ੍ਰਚਾਰ ਕਰਦੇ ਮਾੜਾ ਜਿਹਾ, ਮੌਸਮ ਕਿੱਡਾ ਘੈਂਟ ਅੱਜ।
ਮੌਸਮ ਤੂੰ ਦੱਸ ਬਈ।
ਮੌਸਮ ਬੜਾ ਐਂਡਲੈਸ ਆ ਬਈ ਮਿੱਤਰ।
ਪੂਰਾ
ਹਾਂ, ਨਹੀਂ ਯਾਰ, ਮਾਊ ਜਿਹਾ ਇੱਕ ਅੱਧਾ ਯਾਰ।
ਪੂਰਾ ਲੈ ਆ ਲੈ।
ਆ ਵੇਖ ਧੌਣ ਨੰਬਰ ਰੋਡ ਤੇ
ਨੂੰਨੇ ਕੋਲੇ ਜਾਣ ਨੂੰ ਕਹਿੰਦਾ, ਚੱਕੀ ਚ ਹੱਥ ਕੱਢੀ ਮਾੜੇ।
ਵੀ ਜਾਊਗਾ,
ਨਹੀਂ, ਜਾ ਵੜੂ, ਜਾ ਵੜੂ,
ਬਾਕੀ ਨਾ
ਜਾਊਗਾ kabootar ਕਰਕੇ ਜਾਊਗਾ, ਹੁਣ ਨਹੀਂ ਜਾਂਦਾ।
ਐਂ ਤਾਂ ਪਛਾਣਦਾ ਇਹ ਬਾਈ ਤੇਰਾ ਕਬੂਤਰਾਂ ਵਾਲੇ ਸ਼ੌਂਕੀ ਮਾਮਾ। ਠੀਕ ਹੈ,
ਇਹਨੂੰ ਛਤਰੇ ਭੜਕਾ ਲਾ ਰਿਹਾ ਭਾਈ ਦੇ ਉਹਦੇ ਦਾ। ਨਹੀਂ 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 ਭਰਾ ਨਹੀਂ।
ਫੜ ਲੈ, ਫੜ ਲੈ ਗੁਰੀ, ਫੜ ਲੈ, ਫੜ ਲੈ, ਫੜ ਲੈ। ਰੋਣ ਲੱਗ ਜੂ, ਕੋਈ ਫਾਇਦਾ ਨਹੀਂ। ਇਦਾਂ ਲੈ ਯਾਰ ਤੂੰ ਇਹਨੂੰ, ਕਾਹਨੂੰ ਐਵੇਂ ਤੰਗ ਹੁੰਦਾ ਬੱਚਾ।
ਕੀੜੀਆਂ ਨੇ ਖਾ ਲਿਆ ਮੈਨੂੰ,
ਆਹ ਦੇਖੋ ਇਧਰ ਬਾਈ, ਇਹ ਪੱਠਾ ਬਹੁਤ ਵਧੀਆ ਉੱਡਦਾ ਰਿਹਾ ਵਾ ਤੇ ਥੋੜਾ ਜਿਹਾ ਕਮਜ਼ੋਰ ਜਿਹਾ ਲੱਗਦਾ ਯਾਰ ਇਹ।
ਕੀੜੀਆਂ ਨੇ ਖਾ ਲਿਆ, ਪਤਾ ਨਹੀਂ ਕਿੱਥੇ ਕੀ ਦਾਣੇ ਦਾ ਹੁਣ।
ਨਹੀਂ ਦਾਣਿਆਂ ਨਹੀਂ ਯਾਰ, ਨਾ ਯਾਰ, ਐਂ ਐਂ ਨਹੀਂ ਕਹੀਦਾ ਹੁੰਦਾ ਯਾਰ, ਦਾਣਾ ਕਰਕੇ ਕਦੋਂ ਕਮਜ਼ੋਰਾ ਹੋਣਾ।
ਤੇ ਫਿਰ ਆਹ ਦੇਖ ਤੂੰ, ਚੱਲ ਇਹਦੀ ਛੱਡ,
ਦਰਵਾਜ਼ਾ ਲਾ ਦੇ ਹੋਰ ਨਾ।
ਕਿੱਥੇ ਜਾਣਾ, ਕਿੱਥੇ ਜਾਣਾ ਹੈ, ਕਿੱਥੇ ਜਾਣਾ?
ਆਹ ਦੱਸ ਦੇ ਫਿਰ ਉਹਦੀ ਛੱਡ ਦੇ, ਚੱਲ ਤੂੰ ਗੱਲ ਆਹ ਦੇਖ।
ਇਹ ਫਿਰ ਆਈ ਆ।
ਕੀ ਹੈ ਪੁੱਤ?
ਨਹੀਂ, ਉਹ ਥੋੜਾ ਜਿਹਾ ਹੈਗਾ ਉਹਦੇ 'ਚ।
ਇਹ ਪਹਿਲੇ ਜਦੋਂ ਉੜਦਾ ਹੁੰਦਾ ਸੀ ਉਹ ਪ-
ਇੱਕ ਆਹ ਪੱਠਾ ਬਾਈ। ਹੁਣ ਤੁਹਾਨੂੰ ਕੱਲਾ ਕੱਲਾ ਫੜ ਕੇ ਦਿਖਾਉਂਦੇ ਕਿਹੜੇ ਕਿਹੜੇ ਅਗਲੇ ਸਾਲ ਬਾਜੀ ਛੱਡਣੇ ਆ। ਉਹ ਜਿਹੜੇ ਨਵੇਂ ਕਢਾਵਾਂਗੇ ਉਹ ਤਾਂ ਛੱਡਣੇ ਹੀ ਛੱਡਣੇ ਆ।
ਨਹੀਂ, ਉਹ ਮੈਂ ਤੈਨੂੰ ਦੱਸਦਾ ਭਰਾ, ਜੇ ਤਾਂ ਜੇ ਤਾਂ ਇਹ ਬਣ ਗਿਆ kabootar ਤੇ ਫੇਰ ਤੈਨੂੰ ਰੱਖ ਲਾਂਗੇ ਯਾਰ।
ਇੱਕ ਗੋਲੀ ਵੀ ਲਿਆਈ। ਤਿੰਨ ਤਾਂ ਨਹੀਂ ਇਹਦੀਆਂ ਰਹਿ ਗਈਆਂ ਇਹਦੇ। ਨਹੀਂ ਨਹੀਂ, ਉਹ ਕੁਛ ਨਹੀਂ ਹੁੰਦਾ ਨਾ, ਇਹ ਆਪੇ ਹੀ ਬਣ ਜਾਂਦੇ ਹੁੰਦੇ kabootar ਦਾ।
ਉਹ ਨਹੀਂ ਨਹੀਂ, kabootar ਜੇ ਬਣ ਗਿਆ
ਹੋਰ ਛੱਡਣ ਛੱਡਣ ਦੀ ਕਰ ਤੂੰ, ਐਤਕੀ ਬੈਠੇ ਰਹਿ ਗਏ। ਇਹ ਮੇਰੇ ਲਈ ਕਾਲ ਸਿਰੇ ਦਾ ਵੇਖ ਲੈ ਫਿਰ ਉਹਨੇ ਸਿੱਧਵਾਂ ਕੀ ਕੀਤਾ। ਇਹ ਦੋ ਸਾਲ ਬਦਾਮ ਪਾਉਣ ਦਾ ਕੋਈ ਭਾਅ ਨਹੀਂ।
ਨਿਕਲ ਫਿਰ ਜਾਊਂਗੀ ਕਿੱਥੇ?
ਆਹੋ ਲੈ, ਇੱਕ ਬਾਈ ਗੋਲੀ ਆ,
ਹਾਂ ਹਾਂ, ਕਿੱਥੇ ਜਾਣਾ ਹੈ?
ਇੱਕ ਇਹ ਛੱਡਾਂਗੇ। ਓਏ ਓਏ ਗੋਲੀਏ ਗੋਲੀਏ ਖੜ ਜਾ।
ਦੇਖੋ ਬਈ ਕਿਵੇਂ ਕਰਦੀ ਲੈ। ਇੱਕ ਇਹ ਛੱਡਾਂ, ਕਿੰਨੀਆਂ ਰਹਿ ਗਈਆਂ ਦੇਖੀ ਇਹਦੇ ਕਿ ਦਸ
ਹੈ ਭੱਜਿਆ।
ਇਹ ਤਾਂ ਪੂਰੀ ਸਾਫ ਆ, ਇਹ ਤੀਰੀ ਵਾਰ ਆਂਡੇ ਤੇ ਰਹੂਗੀ ਮੇਰੇ ਖਿਆਲ 'ਚ।
ਪਰ? ਅੱਛਾ, ਇੱਕ ਇਹ ਆ।
ਉਹ kabootar ਵਾਲੇ ਵੀ ਦੱਸਦੇ ਜਿਹੜਾ ਉੱਡੇ ਸੀ ਮੁੜਿਆ ਆਇਆ ਵਾ, ਉਹਦੇ ਬਾਰੇ ਨਹੀਂ ਦੱਸਿਆ ਕਿ ਵਲੌਗ ਚ।
ਕਿਹੜਾ ਉਹ ਵਲੌਗ ਆਪਾਂ ਕੱਲ ਬਣਾ ਲਿਆ ਬਾਈ,
ਮਿੱਤਰੋ, ਜਿਹੜਾ ਆਪਣੇ ਤੋਂ kabootar ਨਿਕਲਿਆ ਸੀ ਰਾਮ ਵਾਲੇ ਗਏ ਸੀ ਬਾਈ ਤੇ ਤੇ ਮਹਿਰੋਂ ਵਾਲੇ ਰਾਹ ਚੋਂ ਨਿਕਲੇ ਸੀ ਆਪਣੇ ਕੋਲ ਤੇ ਉਹ ਵਾਪਸ ਆਏ ਸੀ।
ਬਾਜੀ ਤੇ ਜਾਂਦੇ
ਕੱਲ੍ਹ ਹੀ ਆਇਆ ਸੀ ਨਾ, ਕੱਲ੍ਹ ਦੁਪਹਿਰੇ ਵਾਪਸ ਆਇਆ ਤੇ ਹਾਂ,
ਕੱਲ ਆ ਗਿਆ ਵਲੌਗ, ਆਪਾਂ ਕਰਤਾ ਅਪਲੋਡ ਬਾਈ, ਜਿਹਨੇ ਨਹੀਂ ਦੇਖਿਆ ਜਾ ਕੇ ਦੇਖ ਲਓ।
ਹਾਂ ਦੇਖ, ਜਿੱਦਣ ਬਾਈ ਛੱਡਦੇ ਚਿੱਟੀ ਮੋਹਰ ਲਵਾਉਣੀ ਪੂਛ ਤੇ।
ਤੇ ਬਾਕੀ ਤੁਸੀਂ ਦੇਖਿਓ ਹੁਣ।
ਦੋ ਖੰਭ ਹੀ ਆ ਬਾਜੀ ਨੂੰ ਯਾਰ। ਇਹ ਬਾਈ ਬੋਰਡ ਤੇ ਲੱਗਿਆ ਪੁੱਠਾ ਥੋੜਾ ਜਿਹਾ ਯਾਰ, ਇਹਦਾ ਵੀ ਕਰਨਾ ਪੈਣਾ ਕੱਟ ਵੱਢ ਕੁਛ ਨਾ ਕੁਛ।
ਨਹੀਂ ਨਹੀਂ, ਛਤਰੀ ਤੇ ਲਮਕਦਾ ਨਹੀਂ, ਛਤਰੀ ਤੇ ਭੜਕਾਵਾਂਗੇ।
ਇਹਨੂੰ ਕਹ ਹੱਥ ਲਾਈ ਮੂਰੀ ਦਿਖਾ,
ਨਾ ਨਾ, ਇਹ ਕਾ ਕਰਿਆ, ਨਾ ਨਾ ਡਰਦੀ ਆ।
ਹੱਥ ਲਾ ਦੀ, ਹੱਥ ਲਾ ਦੇ ਲੈ।
ਤੂੰ ਹੱਥ ਲਾ ਦੂ ਕੋਲੇ ਦਾ ਬਾਹਰ।
ਨਹੀਂ ਡਰਦਾ, ਰਹਿਣ ਦੇ, ਚੱਲ ਛੱਡ ਖੜਾ। ਉਹ ਡੱਬੀ ਸੈੱਟ ਨਹੀਂ ਆ ਆ ਫੜੀ ਯਾਰ ਡੱਬੀ। ਕਿਸੇ ਨੇ ਆਪਾਂ ਨੂੰ ਪੱਲੇ ਦਾ ਇਲਾਜ ਪੁੱਛਿਆ ਸੀ, ਉਹ ਕਾਲੀ ਕਾਲੀ ਡੱਬੀ
ਗਿੱਲੀ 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 ਮਾਮੀ ਨੂੰ ਡਰੀ ਜਾਂਦਾ।
ਇੱਕ ਮਿੰਟ, ਇੱਕ ਮਿੰਟ, ਇਹਦਾ ਪੱਲਾ ਸਹੀ ਕਰ ਦਈਏ।
ਫੜੀ ਯਾਰ।
ਚੱਲ ਬਾਰੀ ਲਾ ਦੇ ਤੂੰ ਤਾਂ ਵੀ ਲੈ ਚਾ ਨਾ ਨਾ
ਬਾਈ ਤੁਹਾਨੂੰ ਨਾ ਦੱਸੂਗਾ ਇਹਦੇ ਨਾਲ ਹੋਈ ਕਿਵੇਂ, ਇਹਦਾ ਪੱਲਾ ਕਿਉਂ ਖੜ ਗਿਆ, ਇਹਨੂੰ ਕਹਾਣੀ ਪਤਾ ਥੋੜੀ ਜੀ ਦੱਸੀ ਯਾਰ।
ਹਾਂਜੀ,
ਕਿਸੇ ਨੇ ਪੁੱਛਿਆ ਕਮੈਂਟ ਕਰਕੇ, ਕਹਿੰਦਾ ਇਲਾਜ ਇਲਾਜ ਤਾਂ ਮੈਂ ਕੇਰਾਂ ਦੱਸਤਾ ਸੀਗਾ ਵੀ ਇਹਦਾ ਕਿਵੇਂ ਖੜਿਆ ਸੀ ਪੱਲਾ।
ਫਿਰ ਬਿਮਾਰ ਵਾਲੀ ਹੋ ਗਈ, ਹੱਡੀ ਉੱਡੀ ਯਾਰ ਨਿਕਲ ਗਈ ਸੀ ਇਹਦੀ।
ਹੂੰ
ਯਾਨੀ ਕਿ ਜਿਵੇਂ ਉੜਦੇ ਤੇ ਮੰਨ ਲਓ ਉਦੋਂ ਬਾਰੀਆਂ ਸੀਗੀਆਂ ਛੋਟੀਆਂ, ਉਹ ਪੱਲਾ ਵੱਜੇ ਦਾ ਇੱਕ ਪਾਸੋਂ ਬਾਰੀ 'ਚ, ਤੇ ਉਦੋਂ ਤੋਂ ਫਿਰ ਆਈ ਹੋ ਗਈ ਵਿਚਾਰੀ।
ਛੋਟੀਆਂ ਠੀਕ ਆ। ਤੇ ਆਹ ਟਰੀਟਮੈਂਟ ਤਾਜ਼ਾ ਤਾਜ਼ਾ ਤਾਂ ਨਹੀਂ ਕੀਤਾ ਹਨਾ, ਵੀ ਆਪਾਂ ਤਾਂ ਕਿਹਾ ਵੀ ਜਾਣੀ ਦਾ ਵੀ ਇਹ ਆਪਣੀ ਨਿੱਘੀ ਇਹ ਹੈਗੀ ਬਾਈ ਤੀਰਥ ਦੀ, ਠੀਕ ਆ, ਤੀਰਥ ਦੀ ਬਲੱਡ ਲੈਣਾ ਤੇ ਤੀਰਥ ਨੇ ਤਾਂ ਹੁਣ ਛੱਡ ਤੇ।
ਤੇ ਉਹ ਬਹੁਤ ਟਾਈਮ ਦੀ ਆ
ਕਬੂਤਰਾ ਫੜੀ ਇੱਕ ਮਿੰਟ, ਇੱਕ ਮਿੰਟ
ਇਹ, ਹੁਣ ਇਹੀ ਰਹਿ
ਕਹਿੰਦਾ ਸੀ ਨਵੇਂ ਕਹਿੰਦਾ
ਹੱਥ 'ਚ ਰੱਖੀ।
ਗਈ ਆਪਣੇ ਕੋਲ ਲਾਸਟ,
ਸੀ ਨਵੇਂ ਸਾਲ ਤੇ ਰੱਖੂ।
ਹਾਂ, ਉਹਨੇ ਤਾਂ ਬਾਈ ਆਹ ਦੇਖ ਲਓ ਖੁੱਡਾ ਖੱਡਾ ਢਾਇਆ ਹੋਇਆ ਆ ਰਿਹਾ ਉਹਦਾ ਘਰ, ਠੀਕ ਆ।
ਇਹ ਰਹਿ ਗਈ ਆਪਣੇ ਕੋਲ ਲਾਸਟ ਪੱਕੀ,
ਬਾਰੀ ਜੀ ਪਈ ਆ ਨਾ ਖੁੱਡੇ ਤੇ ਕੋਈ ਆ, ਉਹਨੇ ਤਾਂ ਛੱਡ ਤੇ ਆ।
ਇਹੀ ਪੱਕੀ ਰਹਿ ਗਈ ਲਾਸਟ।
ਤੇ ਆਹੀ ਆ। ਹਾਂ, ਜਾਨਵਰਾਂ 'ਚ ਕੁਛ ਨਹੀਂ ਹੁੰਦਾ ਬਾਈ, ਬੱਚੇ ਬੁੱਚੇ ਕਢਾਓ। ਉਦਣ ਮੈਂ ਤੁਹਾਨੂੰ ਨਾ ਸੰਜੂ ਕੋਲੇ ਵੀ ਦਿਖਾਈ ਸੀਗੀ ਸ਼ਾਖੀ, ਉਹਦੇ ਕੋਲੇ ਕੁਛ ਨਹੀਂ ਹੁੰਦਾ, ਆਪੇ ਸੈੱਟ ਸੁੱਟ ਆਏ ਉਹਨਾਂ ਬੱਚੇ ਬੁੱਚੇ ਕਢਾ ਲਓ। ਲੈ ਹਾਂ, ਇਹਦਾ ਸੈੱਟ ਆਵੇ ਉੜਦੀ ਲੈ।
ਮਿਲੀ ਆ ਲਾਲਚੀ ਨੇ ਨਾ ਆਪਣੇ ਨਾਲ,
ਅੱਛਾ, ਆਹ ਲਾਲਚੀ ਨਾਲ ਲੱਗੀ ਵੀ ਆ, ਠੀਕ ਆ।
ਆਪਣੇ ਵਾਲਾ।
ਫੜੀ ਮਾੜਾ ਜਿਹਾ, ਕਿੰਨੇ ਟਾਈਮ ਬਾਅਦ ਯਾਰ ਦੇਖਣਾ ਇਹਨੂੰ। ਅੱਛਾ, ਮੋਹਰ ਵਾਲਾ ਉਹ ਫਿਰਦਾ ਹੋਵੇ, ਠੀਕ ਆ।
ਹਾਂ,
ਵੇਖੋ ਬਈ ਲਾਲ ਚੀਨਾ ਘੋੜਾ, ਇਹਦੇ ਕਾਲੀ ਝਾਲਰ ਮਾਰੀ ਹੁੰਦੀ ਸੀ, ਉੜਦਾ ਕਾਲੀ ਮਾਰੀ ਉਹਨੇ ਪਹਿਲਾਂ ਬੱਚੇ ਹੁੰਦੇ ਤੇ ਬੱਚੇ ਹੁੰਦੇ ਤੇ ਭਰਾਵਾ।
ਨਾ ਨਾ ਗੁਲਾਬੀ ਨਹੀਂ ਆ। ਅੱਛਾ, ਆ ਕਿਤੇ ਲੱਗ ਰਹੀ ਬੈਠਾ
ਹਾਂ
ਵਿਆਹ ਕਰਨੇ ਪੰਜ ਪੰਜ ਸਾਫ ਹੋਈ ਜਾਂਦਾ ਅੰਦਰ ਵਿੱਚ ਹੀ ਅੰਦਰੋਂ ਸਿੱਟੀ ਫਿਰਦੇ, ਇਹਦਾ ਕੋਈ ਸਿਸਟਮ ਨਹੀਂਗਾ।
ਘੱਟ ਵੱਧ ਗਿਆ, ਆਪੇ ਆਉਂਦੇ ਫਿਰਨਗੇ ਸੈਟ ਤਾਂ ਫਿਰ ਇਹਦਾ
ਚੱਲੀਏ ਮੰਮਾ ਕੋਲ।
ਹੂੰ
ਇਹਦਾ ਦੇਖ, ਮੈਂ ਅੱਜ ਫੜ ਕੇ ਦੇਖਿਆ ਸੀ ਇਹ,
ਹਾਂ ਤੂੰ ਧੰਨਵਾਦ।
ਹਾਂ ਹਾਂ
ਇਹਦਾ ਹੈ ਨਹੀਂ ਕੋਈ ਸਿਸਟਮ ਹੈ। ਲੈ
ਕੀਰੇ ਦਾ?
ਇਹਦਾ ਇਹਦਾ ਸਿਸਟਮ ਹੀ ਨਹੀਂ ਕੋਈ।
ਅੱਛਾ,
ਲੈ
ਆਈਏ ਥੱਲੇ ਅਸੀਂ
ਆ ਵੀ ਝਾੜੀ ਬੈਠਾ ਸਾਲਾ।
ਬਲੈਕ ਹੀ। ਅੱਛਾ ਬਈ, ਬਲੈਕ ਹੀ ਦਾ ਪਿਆ ਹੋਇਆ ਇਹ ਲਾਲ ਚੀਨਾ।
ਆ ਗਏ ਸਾਲਾ ਆ ਗਏ।
ਇਹ ਬਲੈਕ ਹੀ ਆਪਣੇ ਕੋਲੇ ਹੁੰਦਾ ਸੀਗਾ, ਜਿਹਨੂੰ ਹੱਥ ਤੇ ਲਾਇਆ ਹੋਇਆ ਸੀਗਾ ਬਹੁਤ ਟਾਈਮ ਪਹਿਲਾਂ। ਓਏ ਓਏ ਦੰਦੀਆਂ ਵੱਢੀ ਜਾਂਦਾ
ਇੱਕ ਮਿੰਟ ਦੀ ਕਬੂਤਰੀ ਦਿਖਾਵਾਂ।
ਲਿਆ। ਇਹ ਅੱਛਾ, ਸਿੱਕੂ ਚ ਮਿਲਿਆ ਵਾ ਇਹ ਜਿਹੜੀ ਆਂਡੇ ਲਾਈ ਬੈਠੀ ਆ।
ਆਂਡੇ ਰੀ ਤੇ ਰਿਹਾ, ਆਂਡੇ ਰੀ ਤੇ ਰਿਹਾ ਇਹਦੇ ਨਾਲ।
ਆਹ ਰਜਤ ਵਾਲੀ ਆਹ।
ਕਿਹੜੀ?
ਅਸੀਂ ਤਾਂ ਆਪ kabootar ਰੱਖਣੇ ਭਾਈ।
ਇਹ ਨਹੀਂ, ਇਹ ਤਾਂ ਪਿੰਡੋਂ ਆਈ ਹੈ। ਇਹ ਜਿਹੜੇ ਡੱਬੇ ਨਹੀਂ ਜਿਹਦੇ ਬੱਚੇ ਸੀ, ਅਰੇ ਤੇਰੇ ਡੱਬੇ ਜਿਹਦੇ ਪਰਾਂ ਗਈ ਤੂੰ ਤੇ ਮੈਂ ਤੇ ਹੈਪੇ ਨੇ,
ਤਾਂ ਬਲੌਗ ਵੀ ਵੇਖ ਲਾਂਗੇ। ਐਂ ਰਤ ਡੱਬਾ ਸ਼ਾਖਾ ਤੇ ਚਿੱਟਾ ਇਹਦਾ ਸੀ।
ਰੱਤੇ ਡੱਬੇ ਯਾਰ ਸੀਗੇ ਯਾਰ। ਹਾਂ, ਇਹਦਾ ਸੀ।
ਕਿਹਦੇ ਨਾਲ
ਹਾਂ, ਉਹ kabootar ਜਿਹਾ ਉੱਡ ਗਿਆ ਚਿੱਟੀਆਂ ਦਾ।
ਉੱਡ ਗਿਆ?
ਹਾਂ,
ਠੀਕ
ਗੋਪੀ ਛੱਡ, ਗੋਪੀ ਛੱਡੀ ਜਾਂਦਾ ਕਿ ਮੇਰੀ ਵੀ ਗੱਲ ਸੁਣ ਲੈ, ਮੈਂ ਵੀ ਸਲਾਹ ਦਿੰਦਾ
ਦੇਖ ਇਹਦੇ ਨਾਲ
ਠੀਕ ਆ।
ਕੋਈ, ਤੂੰ ਵੀ ਸਲਾਹ ਦੇ ਦੇ ਕੋਈ।
ਉਹ ਲਿਆਈ ਮੋਹਰ ਵਾਲਾ,
ਚੱਲ ਤਾਂ ਦੇਖਿਆ।
ਉਹਨੇ ਤਾਂ ਜਾ ਹੀ ਵੜਨਾ, ਜਿਹੜਾ ਬਹਿੰਦਾ ਡਾਂਗ ਤੇ ਬਾਈ ਉਹਨੇ ਉੱਠ ਹੀ ਜਾਣਾ।
ਬਾਈ ਸਮਾ
ਇਹ ਕਿਹਦੇ ਨਾਲ ਮਿਲਿਆ ਵਾ?
ਏ
Single piece defected, single piece ਵਿਚਾਰਾ
ਇਫੈਕਟਡ ਕੀ ਇਫੈਕਟਡ
ਦੇਖੋ ਬਾਈ ਚਿੱਟੀਆਂ ਦਾ ਇਹ ਬਾਜੀ ਛੁੱਡਿਆ ਉੱਡਿਆ ਹੋਇਆ kabootar, ਇਹ ਆਮਣੇ ਕੋਲੋਂ ਆਇਆ ਵਾ ਬਾਈ, ਬੁੱਟਰ ਦਾ ਆਮਣਾ।
ਨਾ ਪੁੱਤ, ਪੱਤੀ ਵੱਜੂ ਤੇਰੇ।
ਆ ਫੜੀ ਇੱਕ ਮਿੰਟ,
ਲਾ ਦੇਣਾ।
ਸੱਪ ਨੂੰ ਇਹਦੇ ਨਾਲ ਲਾ ਦੇਣਾ ਸ਼ਾਹ ਆਖੀ ਨਾ।
ਹਾਂ,
ਇਹਦਾ ਕਿਵੇਂ ਉਹ ਸਿਸਟਮ ਵੇਖੀ ਮਾੜਾ ਜਿਹਾ।
ਉਹ
ਉਹ ਨੰਨਾ ਕਹਿੰਦਾ ਨਾ ਆਹ ਕਬੂਤਰੀ ਨਾ ਤੇ ਕਿੱਧਰ ਗਿਆ kabootar, ਇਹਦੇ ਨਾਲ ਲਾਉਣਾ ਜੋੜਾ ਇਹ। ਹਾਂ
ਇੱਕ ਵਾਰ ਤੇਰੇ ਹੋਰ kabootar ਆਂਡੇ ਧਰੇ ਆ
ਹਾਂ, ਚਿੱਟੀਆਂ ਦਾ kabootar ਤੇ ਸ਼ਾਹ ਕੀ kabootar, ਤੇ ਆਹ ਤਾਂ ਆਪਣੇ ਘਰ ਦਾ ਹੀ ਆ ਬਲੱਡ ਲਾਈਨ।
ਉੱਪਰ ਲਾਵਾਂਗੇ ਇਹਦੇ ਨਾਲ ਹੀ।
ਆਹਾ ਇਹ ਇਹਦੀ ਨਾਨਕੇ ਹੋਏ ਨੰਨੇ ਦੇ ਆਪਦੇ ਉੱਥੇ ਮਾਮੇ ਦੇ ਮੁੰਡੇ ਤੋਂ ਲੈ ਕੇ ਆਇਆ ਸੀਗਾ ਇਹ।
ਨਾਨਕੇ ਹੋਈ
ਤੇ ਕਬੂਤਰੀ ਉਹ ਠੀਕ ਆ, ਰਿਜ਼ਲਟ ਆ ਉਹਨਾਂ ਕੋਲੇ ਭੱਜ ਜਾਂਦੇ ਸੀ ਤੇ ਪਰ ਆਪਣੇ ਕੋਲ ਨੰਨੇ ਕੋਲੇ ਤਾਂ ਹਜੇ ਕਢਾਇਆ ਇਹਦਾ ਕੋਈ ਊਂ।
ਉਹ ਚੀਨਾ ਇਹਦਾ ਹੀ ਆ ਜਿਹੜਾ ਉੱਡਦਾ ਹੁੰਦਾ ਸੀ ਟੂਸੇ ਡੰਡੇ ਵਾਲਾ।
ਅੱਛਾ ਟਿਊਸ਼ਨ ਡੰਡਾ ਬਾਈ ਇਹਦੇ ਕੋਲੇ ਹੈਗਾ ਬੱਚਾ, ਠੀਕ ਆ, ਤੇ ਵਧੀਆ ਟਿਕਿਆ ਵਾ ਘਰੇ, ਐ ਭੱਜਾ ਭੁੱਜਾ ਜਮਾ ਨਹੀਂ ਉਹਨੇ, ਫੁੱਲ ਐ ਨਜ਼ਾਰਾ ਲਿਆ ਉਹਨੇ ਡਾ ਕੇ ਪੂਰਾ ਇੱਕ ਮਹੀਨਾ।
ਪਰ ਇੱਕ ਘਰੋਂ ਭੱਜ ਗਿਆ ਉਹ ਡੰਡੇ ਝੱਲਣ ਵਾਲਾ, ਬਹਿਰੀ ਲੈ ਗਈ ਸੀ ਉਹਨੂੰ।
ਇੱਕ ਭੱਜ ਕੇ ਚੱਲ ਕੋਈ ਨਹੀਂ, ਇੱਕ ਤਾਂ ਆਏ ਹੁੰਦੇ ਹੁਣ ਹਜੇ ਇੱਕ ਮਾਂ ਪਿਓ ਦੇ ਚਾਰ ਜਵਾਕ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇ।
ਉਹ ਉਹਨੂੰ ਬਹਿਰੀ ਲੈ ਗਈ ਸੀ, ਉਹਨੂੰ ਬਹਿਰੀ ਲੈ ਗਈ ਸੀ।
ਚੱਲ ਕੋਈ ਨਹੀਂ, ਆਹ ਛੱਡ ਦਿੰਦੇ ਆ ਬਾਈ, ਸ਼ਾਖੀ ਦੇ ਆਂਡੇ ਤੇ ਰੱਖੇ ਆ ਤੇ ਆਹ ਇਹਨੇ ਹਜੇ ਧਰਨੇ ਆ। ਇਹ ਰੋਜੀ ਨਾ ਨਹੀਂ ਮਿਲਿਆ,
ਕਿਹੜਾ?
ਇਹੀ
ਉਹ ਤਾਂ ਉਹਦੇ ਨਾਲ ਮਿਲਿਆ ਭਰਾਵਾ।
ਤਾਂ ਹੀ ਤਾਂ ਕਹਿ ਨਹੀਂ ਮਿਲਿਆ। ਲਓ ਬਾਈ ਇੱਕ ਜੋੜੀ ਆ ਲੱਗੀ ਆ। ਆ ਜਿਹੜੀ ਆਪਾਂ ਚੀਨੀ ਮੱਲੀਆਂ ਨੇ ਛੱਡੀ ਸੀ ਇੱਕ ਦਿਨ, ਮੈਂ ਅੱਗੇ ਵੀ ਦੱਸਿਆ ਸੀ, ਉਹਦੀ ਭੈਣ ਆ ਸਕੀ ਇੱਕੋ ਝੋਲੀ ਦੀ, ਇਹ ਚਿੱਟੀਆਂ ਦੀ ਉਹ ਖੱਟੀਆਂ ਦੀ ਸੀਗੀ। ਆਹ kabootar ਲੱਗੀ ਆ ਇਹ, ਠੀਕ ਹੈ ਜੀ। ਇਹ kabootar ਵੀ ਆਪਣੇ ਘਰ ਦਾ ਹੀ ਆ, ਠੀਕ ਆ। ਤੇ ਦੱਸੋ ਦੱਸਿਓ ਬਾਈ ਕਮੈਂਟ ਕਰਕੇ ਕਿਵੇਂ ਲੱਗਿਆ ਇਹਨਾਂ ਦਾ ਜੋੜ, ਠੀਕ ਹੈ ਜੀ। ਬਾਕੀ ਇਹ ਵੀਡੀਓ ਤਾਂ ਇੱਥੇ ਐਂਡ ਕਰ ਦੇਣੀ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ Subscribe, ਵੀਡੀਓ ਕਰ ਲਾਈਕ, ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਬਾਕੀ ਹੁਣ ਇੱਕ ਅੱਧੀ ਬਾਜੀਆਂ ਹੋਰ ਵੇਖਾਂਗੇ ਹਜੇ, ਹਨਾ, ਆ ਗਰਮੀ ਗਰਮੀ 'ਚ ਵੀ ਜਦੋਂ ਠੰਡੇ ਜਿਹੇ ਦਿਨ ਹੋਣ ਲੱਗ ਫਿਰ ਦੂਸਰਾ ਚੱਲਣ ਲੱਗ ਜਾਣਗੀਆਂ।
ਦੋ ਕੁ ਤਾਂ ਦੇਖਾਂਗੇ।
ਕਹਿਰਾਂ ਕਹਿਰਾਂ ਦੀਆਂ ਇੱਕ ਦੋ ਬਾਜੀਆਂ ਹੋਰ ਦੇਖਾਂਗੇ, ਫਿਰ ਆਪਾਂ ਜੋੜੇ ਜਿਹੜੇ ਲਾ ਲਾਂਗੇ, ਸਾਰੇ ਬੱਚੇ ਬੱਚੇ ਕਢਾ ਲਾਂਗੇ, ਠੀਕ ਹੈ ਬਾਈ। ਓਕੇ ਮਿੱਤਰੋ।